ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਡਾਲੇਕੇ। ਡਾਲੇਕੇ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਕੋਈ 8 ਤੋਂ 10 ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਡਾਲੇਕੇ ਦੀ ਸ਼੍ਰੀ ਤਰਨਤਾਰਨ ਸਾਹਿਬ ਤੋਂ। ਬਿਲਕੁਲ ਦਿਆਲਪੁਰੇ ਨੂੰ ਜਿਹੜੀ ਦੋਸਤੋ ਅੱਗੇ ਸੜਕ ਚਲੀ ਜਾਂਦੀ ਆ। ਬਿਲਕੁਲ ਅੱਗੇ ਦੋਸਤੋ ਮਾਨੋਚਾਲ, ਸ਼ਿਬਾਜਪੁਰ ਤੇ ਅੱਗੇ ਦੋਸਤੋ ਬਿਲਕੁਲ ਦਿਆਲਪੁਰੇ ਨੂੰ ਜਿਹੜੀ ਇਹ ਸੜਕ ਜਾਂਦੀ ਹੈ। ਅੱਜ ਦੋਸਤੋ 10 ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਪਏ ਆ। ਟਾਈਮ ਤੁਸੀਂ ਨੋਟ ਕਰ ਲਓ, ਕੋਈ ਮਾਰਨਿੰਗ ਦੇ 10 ਕੁ ਵਜੇ ਦਾ ਟਾਈਮ ਆ। ਵੀਰ ਜੋਗੇ ਦੇ ਕੋਲੇ ਆਏ ਆ, ਬਾਈ ਦੀਪੇ ਉਹਨਾਂ ਦੇ ਕੋਲ। ਦੋ ਪਸ਼ੂ ਆ ਜਿਹੜੇ ਦੋਸਤੋ ਅੱਜ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਦਿਖਾ ਦਾਂਗੇ। ਪਸ਼ੂ ਜਿਹੜੇ ਆ ਦੋਸਤੋ ਘੱਟੋ ਘੱਟ 5-6 ਨਗ ਹੋਣਗੇ, ਠੀਕ ਆ, ਜਿਨ੍ਹਾਂ ਦੇ ਵਿੱਚੋਂ ਵਹਿੜਾਂ ਜਿਹੜੀਆਂ ਘੱਟੋ ਘੱਟ 3 ਵਹਿੜਾਂ ਨੇ, ਦੋ ਮੱਝਾਂ, ਇੱਕ ਝੋਟੀ ਦਿਖਾ ਦਾਂਗੇ ਜੀ, ਠੀਕ ਹੈ ਜੀ, ਅਵਸਰ ਝੋਟੀ ਦਿਖਾ ਦਾਂਗੇ। ਸੋ ਇਹਨਾਂ ਪਸ਼ੂਆਂ ਦੀ ਜਿਹੜੀ ਡਿਟੇਲ ਆ ਉਹ ਆਪਾਂ ਵੀਰ ਹੋਣਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ, ਠੀਕ ਆ ਜੀ। ਸੋ ਕੱਲੇ ਕੱਲੇ ਪਸ਼ੂ ਦਾ ਰੇਟ ਭਾਅ ਪੜਤਾ ਜਿਹੜਾ ਇਸ ਵੀਡੀਓ ਦੇ ਵਿੱਚ ਦੱਸਿਆ ਜਾਊਗਾ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ, ਵੱਧ ਤੋਂ ਵੱਧ ਹੋਰ ਵੀਰਾਂ ਤੱਕ ਜਿਹੜੀ ਸ਼ੇਅਰ ਵੀ ਜਰੂਰ ਕਰ ਦਿਆ ਕਰੋ। ਸਭ ਤੋਂ ਪਹਿਲਾਂ ਵੀਰ ਜੋਗੇ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਸਤਿ ਸ੍ਰੀ ਅਕਾਲ ਵੀਰ ਜੀ, ਠੀਕ ਠਾਕ? ਹੋਰ ਬਾਈ ਦੀਪੇ?
ਹਾਂਜੀ ਵਧੀਆ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਵੀਰ। ਅੱਛਾ ਵੀਰ ਜੋਗੇ, ਅੱਜ ਪਸ਼ੂ ਆਪਣੇ ਕੋਲ ਘੱਟੋ ਘੱਟ 6 ਨਗ ਆ, ਠੀਕ ਆ ਜੀ, ਤੇ ਵਹਿੜਾਂ ਵੀ ਬਿਲਕੁਲ ਤਾਜ਼ੀਆਂ ਸੂਈਆਂ ਨੇ
ਹਾਂਜੀ, ਛੇ ਨਗ ਹੈ ਜੀ ਸਾਰੇ। ਹਾਂਜੀ ਹਾਂਜੀ, ਤਾਜ਼ੀਆਂ ਸੂਈਆਂ, ਦੋ ਤਾਜ਼ੀਆਂ ਸੂਈਆਂ, ਇੱਕ ਗੱਭਣ ਆ ਜੀ।
ਨਾ, ਇੱਕ ਗੱਭਣ ਆ ਗਈ ਆ।
ਹਾਂਜੀ,
ਤੇ ਜਿਹੜੀਆਂ ਮੱਝਾਂ ਇਹ ਵੀ
ਮੱਝ ਇੱਕ ਤਾਂ ਤਾਜ਼ੀ ਸੂਈ ਹੈ ਜੀ ਤੇ ਇੱਕ ਜਿਹੜੀ ਆ ਤੋਕੜ ਗੱਭਣ ਆ ਜੀ।
ਆ ਇੱਕ ਤੋਕੜ ਗੱਭਣ ਨਾਗ ਆ ਗਿਆ ਹੈ ਨਾ।
ਹਾਂਜੀ,
ਲਓ ਵੀ ਦੋਸਤੋ, ਇਹ ਟੋਟਲ ਨਾਗ ਨੇ, ਠੀਕ ਆ ਜੀ। ਆਜੋ ਕਰਦੇ ਆ ਗੱਲਬਾਤ। ਸੋ ਪਹਿਲੇ ਨੰਬਰ ਤੋਂ ਜਿਹੜੀ ਦੋਸਤੋ ਇੱਕ ਤੁਹਾਨੂੰ ਮੱਝ ਦਿਖਾਵਾਂਗੇ, ਬੂਰੀ ਬਿਲਕੁਲ ਨੀਲੀ ਦੀ ਜਿਹੜੀ ਮੱਝ ਹੋਊਗੀ, ਠੀਕ ਆ।
ਬਾਹਰ ਬਾਹਰ ਕੱਢ
ਕਰੈਕਟਰ ਮਾਰਕਿੰਗ ਜਿਹੜੀ ਆ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾ ਦਾਂਗੇ। ਤੇ ਬਾਈ ਜੋਗੇ, ਇਹ ਸੂਆ ਕਿੰਨਵਾਂ ਸੂਈ ਆ?
ਇਹਨੂੰ ਤੋਰ ਨਾ। ਇਹ ਦੂਜੇ ਸੂਏ ਸੂਈ ਹੈ ਜੀ।
ਦੂਜਾ ਸੂਆ ਸੂਈ ਆ ਜੀ।
ਹਾਂਜੀ,
ਆ ਲਓ, ਆਹ ਦੇਖੋ ਜੀ, ਇਹ ਬੂਰੀ ਨੀਲੀ ਦੀ ਆ ਗਈ ਹੈ ਜੀ।
ਖੋਲ, ਬਾਹਰ ਕੱਢ, ਬਾਹਰ ਕੱਢ। ਹਾਂਜੀ,
ਲਓ ਜੀ, ਚਾਰੇ ਪੈਰ ਬਿਲਕੁਲ ਸੂਹ ਤੇ ਨਿਸ਼ਾਨ, ਸੋ ਮੱਥਾ ਬੱਲਾ, ਠੀਕ ਹੈ ਜੀ, ਬੱਗੀ ਮੁੱਛ ਨਾਸ ਆ ਤੁਸੀਂ ਵੇਖ ਸਕਦੇ ਜੀ, ਠੀਕ ਆ।
ਫੇਸ ਕੁਆਲਿਟੀ ਵਿਖਾ ਦਿਓ।
ਸੂਆ ਦੂਜਾ ਹੈ ਜੀ, ਸੂਆ ਦੂਜਾ, ਸੂਆ ਦੂਜਾ।
ਹਾਂਜੀ,
ਦਿਨ ਕਿੰਨੇ ਕੁ ਹੋ ਗਏ ਵੀਰ?
ਇਹ ਵੀ ਹਫਤੇ ਤੋਂ ਅੰਦਰ ਹੀ ਹੈ ਜੀ, ਹਫਤੇ ਤੋਂ ਅੰਦਰ ਹੀ ਆ।
4 ਤੋਂ 5 ਦਿਨ ਦਾ, ਠੀਕ ਹੈ ਜੀ। ਹਫਤੇ ਦੇ ਬਿਲਕੁਲ ਅੰਦਰ ਬਾਹਰ ਜਿਹੜਾ ਸਮਾਂ ਜਿਹੜਾ ਦੋਸਤੋ ਹੈਗਾ ਸੂਈ ਨੂੰ। ਤੇ ਬੂਰੀ ਨੀਲੀ ਦੇ ਵਿੱਚ ਜਿਹੜੀ ਆ ਦੋਸਤੋ ਇਹ ਮੱਝ ਪੈਂਦੀ ਆ, ਠੀਕ ਆ। ਸੂਆ ਦੂਜਾ, ਕੋਈ ਵੀਰ ਝੋਟੀ ਮੰਨ ਸਕਦਾ, ਕੋਈ ਵੀਰ ਮੱਝ ਮੰਨ ਸਕਦਾ। ਝੋਟੀ ਵੀ ਮੈਂ ਤਾਂ ਕਹਿੰਦਾ ਦੋਸਤੋ ਜੇ ਦੂਜਾ ਸੂਆ ਸੂਈ ਆ, ਠੀਕ ਆ।
ਖਲਾਰ
ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। ਫੇਸ ਕੁਆਲਿਟੀ, ਅੱਖ ਜਿਹੜੀ ਆ ਦੋਸਤੋ ਬਿਲਕੁਲ ਜਵਾਬ ਅੱਖਾਂ ਦੇ ਵਿੱਚ, ਆਹ ਵੇਖੋ ਬਿੱਲੀਆਂ ਅੱਖਾਂ, ਠੀਕ ਆ।
ਮੂੰਹ ਸਾਫ਼ ਕਰ ਦੇ।
ਆਹ ਵੇਖੋ ਵੀ ਠੰਡੀ ਧੀਰੀ ਆ, ਕੋਈ ਤਰ੍ਹਾਂ ਦਾ ਵੀ ਜਿਹੜਾ ਸਮਾਨ ਆਪਾਂ ਦੇ ਸਕਦੇ ਆ ਕਿਉਂਕਿ ਮੂੰਹ ਮਾ ਫੜਾ ਲੈਂਦੀ ਆ। ਆਹ ਦੇਖੋ, ਆਹ ਦੇਖੋ ਜੀ। ਅੱਛਾ ਜੋਗੇ ਵੀਰ, ਜਿੱਦਾਂ ਹੁਣ 10 ਕੁ ਵਜੇ ਦਾ ਮਾਰਨਿੰਗ ਦਾ ਟਾਈਮ ਆ, ਤਾਂ ਸੁਬਾਹ ਚਵਾਈ ਕਿੰਨੇ ਕੁ ਵਜੇ ਕਰ ਲਈ ਆ?
ਇਹ ਵੀਰ ਜੀ ਹੁਣ ਇਹ ਆਈ ਚੋਕੇ ਲਿਆਂਦੀ ਅਸੀਂ,
ਹੁਣੇ ਆਈ ਸੰਧੂ ਸਾਹਿਬ।
ਚੋ ਕੇ ਲਿਆਂਦੀ ਆ।
ਚੋਕੇ ਆਈ ਜੀ।
ਸੋ ਦੋਸਤੋ ਬਿਲਕੁਲ ਇੱਕ ਡੰਗ ਜਿਹੜੀ ਆ ਚੁਆਈ ਕਰਕੇ ਵੀਰਾਂ ਦਾ ਵੀ ਆਪਾਂ ਲੈ ਕੇ ਆਏ ਆ ਤੇ ਫਿਲਹਾਲ ਹੁਣ ਜਿਹੜੀ ਆ ਚੁਆਈ ਹੋਈ ਆ। ਬਿਲਕੁਲ ਜਦੋਂ ਤੁਸੀਂ ਦੋਸਤੋ ਇਹ ਵੀਡੀਓ ਦੇਖਦੇ ਹੋ ਉਸ ਤੋਂ ਬਾਅਦ ਜਿਹੜੇ ਵੀਰ ਆਉਣਗੇ ਦੋ ਟਾਈਮ ਆਪਦਾ ਟਾਈਮ ਤੋਂ ਟਾਈਮ ਬੰਨ ਕੇ ਕੋਈ ਵੀਰ ਤਸੱਲੀ ਕਰ ਸਕਦਾ ਬੇਧੜਕ, ਠੀਕ ਆ, ਬੇਚਿੰਤਾ, ਠੀਕ ਆ। ਤਸੱਲੀ ਕਰ ਲਿਓ, ਧਾਰ ਚਵਾਈ ਉਹ ਵੀ ਆਪਾਂ ਪੁੱਛ ਲੈਣੀ ਆ। ਬਾਕੀ ਜੋ ਕਿ ਵੀਰ ਚਵਾਈ ਦਾ ਜ਼ਰੂਰ ਦੱਸ ਦਿਓ ਵੀ ਕਿਹੋ ਜਿਹੀ।
ਚਵਾਈ ਇੱਕ ਨੰਬਰ ਦੀ ਭਾਜੀ।
ਅੱਛਾ ਜੀ,
ਹਾਂਜੀ,
ਹਾਂਜੀ,
ਤੇ ਪੂਰੀ ਐ ਪਸਮਾ ਚਵਾ।
ਵਧੀਆ ਵਧੀਆ।
ਮੈਂ ਪੋਲੀ ਰੂ ਵਰਗੀ,
ਇਹ ਦੀਪਾ ਹੁਣੇ ਲੈ ਕੇ ਆਇਆ ਜੀ, ਇਹ ਦੱਸੂ ਸਾਰਾ ਕੁਛ ਹੀ।
ਐ ਰੂ ਵਰਗੀ ਪੋਲੀ।
ਹਾਂ ਦੀਪੇ ਬਾਈ। ਅੱਛਾ ਜੀ, ਐ ਪੋਲੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਹਾਂਜੀ, ਪੋਲੀ, ਹੋਰ ਨਹੀਂ ਛੱਟਣੀ। 6 ਕਿਲੋ ਬਾਹਲਾ ਹੋਊਗਾ ਸੰਧੂ ਸਾਹਿਬ ਦੇ ਥੱਲੇ।
ਠੀਕ ਆ ਜੀ।
ਹਾਂਜੀ, ਇੱਕ ਨੰਬਰ।
ਚਵਾ ਪਸਮਾ ਇੱਕ ਨੰਬਰ ਆ, ਕੋਈ ਟੁੱਟਵਾ ਜਾਂ ਪਸਮਾ ਤਾਂ ਨਹੀਂ, ਇੱਕ ਸਾਰ ਖਾਲੀ ਹੁੰਦੀ ਆ।
ਐ ਮੈਂ ਕਹਿੰਦਾ ਪੂਰਾ ਇੱਕਦਮ ਪਸਮਾ ਸੁੱਟਦੀ ਆ।
ਠੀਕ ਆ ਜੀ, ਠੀਕ ਆ।
ਹਾਂਜੀ, ਰੂ ਵਰਗੀ ਪੋਲੀ ਆ ਜੀ। ਹਾਂਜੀ, ਕੱਟਾ ਆ ਗਿਆ ਜਿਹਦੇ ਮਗਰ।
ਤੇ ਬੱਚਾ ਇਹਦੇ ਮਗਰ ਆ ਗਿਆ, ਆਹ ਕੱਟਾ ਆ, ਠੀਕ ਆ ਜੀ। ਵਾਈਟਨੈਸ ਬੇਸ਼ੱਕ ਥੋੜੀ ਜਿਹੀ ਵਧੇਰੇ ਆ। ਆਹ ਮਗਰ ਜਿਹੜਾ ਮੇਲ ਕਾਫ ਆ, ਠੀਕ ਆ ਜੀ, ਆਹ ਕੱਟਾ ਆ ਇਸ ਮੱਝ ਦਾ। ਤੇ ਜੋਗੇ ਵੀਰ ਕਿੰਨਾ ਕੁ ਮੁੱਲ ਕਰਾਂਗੇ, ਡਿਮਾਂਡ ਕੀ ਕਰਦੇ ਆ?
ਮੁੱਲ ਜਾਇਜ਼ ਸੰਧੂ ਸਾਹਿਬ ਆਪਣੇ,
ਹਾਂ
ਮੁੱਲ ਜਾਇਜ਼ ਜੀ।
ਅੱਛਾ,
ਮੁੱਲ 65,000, 62 ਦੀ ਦੇ ਦਾਂਗੇ ਜੀ।
ਹਾਂ 62,000 ਦੀ।
ਹਾਂਜੀ,
ਲਓ ਜੀ 65,000 ਮੁੱਲ ਆ ਦੋਸਤੋ ਤੇ 62,000 ਦੇ ਵੀਰਾਂ ਦਾ ਵੀ ਦੇ ਲੈ, ਹਾਂ ਨਾ ਜਿਹੜੀ 62,000 ਦੀਆਂ ਤਾਂ ਦੇ ਦਾਂਗੇ। ਸੋ ਬਿਲਕੁਲ ਤੁਹਾਡੇ ਸਾਹਮਣੇ ਆ ਦੋਸਤੋ, ਇਹ ਮੱਝ ਪੂਰੀ ਤਸੱਲੀ ਨਾਲ ਆਪਾਂ ਤੁਹਾਨੂੰ ਦਿਖਾਤੀ ਆ। ਬਿਲਕੁਲ ਥਾਣ ਇੱਕੋ ਜਿਹਾ, ਬਿੱਥੀ ਬੁੱਥੀ ਚੌਂ ਥਣਾਂ ਦੀ ਇੱਕ ਸਾਰ ਆ, ਚੁਆ ਪਸਮਾ ਇੱਕ ਨੰਬਰ ਆ, ਠੀਕ ਆ। ਇਹ ਤੁਸੀਂ ਆਪਦੀ ਵਿਚਾਰ ਕਰਕੇ ਜ਼ਰੂਰ ਤਸੱਲੀ ਕਰ ਲਿਓ। ਇੱਕ ਅਗਲੀ ਜਿਹੜੀ ਦਿਖਾਉਣੀ ਆ ਦੋਸਤੋ ਮੱਝ, ਇਹ ਤੋਕੜ ਗੱਭਣ ਹੈ ਜੀ।
ਇਹ 3 ਮਹੀਨਿਆਂ ਦੀ ਗੱਭਣ ਹੈ ਜੀ।
ਆ
5 ਕਿਲੋ ਦੁੱਧ ਸੰਧੂ ਸਾਹਿਬ ਦੇ ਥੱਲੇ।
5 ਕਿਲੋ, ਠੀਕ ਹੈ ਜੀ।
ਹਾਂਜੀ,
ਤੇ ਅੱਗੇ 3 ਮਹੀਨੇ ਦੀ ਗੱਭ।
ਗੱਭ
ਤੇ ਅੱਗੇ ਸੂਏ ਕਿੰਨੇ ਲਈ ਗੱਭਣ ਆ ਜੀ?
ਸੂਆ ਤੀਜਾ ਹੋਊਗਾ ਜੀ।
ਤੀਜੇ ਸੂਏ ਲਈ ਗੱਭਣ ਆ ਦੋਸਤੋ। ਤੇ ਹੁਣ 5 ਕਿਲੋ ਜਿਹੜਾ ਦੋਵੇਂ ਟਾਈਮ ਮਿਲਦੀ ਆ ਪਹਾੜੇ ਤੇ।
ਦੋਵੇਂ ਟਾਈਮ ਮਿਲਦੀ ਪਹਾੜੇ ਦੇ।
ਲਓ ਜੀ ਪਹਾੜੇ ਤੇ ਮਿਲਦੀ ਆ, ਤੀਜੇ ਸੂਬੇ ਦੀ ਗੱਭਣ ਆ, ਦੂਜੇ ਸੂਬੇ ਦੇ ਵਿੱਚ ਹੁਣ ਚੱਲਣ ਡਈ ਆ ਜਿਹੜਾ ਦੁੱਧ ਦੇ ਰਹੀ ਆ ਦੋਸਤੋ। ਤੇ ਆਹ ਦੇਖੋ ਹਾਈਟ ਕੱਦ ਵਧੀਆ ਹੈ, ਮੀਡੀਅਮ ਤੋਂ ਜਿਹੜਾ ਪਲੱਸ ਆ, ਵੱਡੀਆਂ ਮੱਝਾਂ ਦੇ ਵਿੱਚ ਤੁਸੀਂ ਗਿਣਤੀ ਕਰ ਸਕਦੇ ਜੇ ਦੋਸਤੋ, ਠੀਕ ਆ। ਪੂਛ ਪਾਛ ਬਿਲਕੁਲ ਐਨ ਧਰਤੀ ਦੇ ਨਾਲ ਆਪਾਂ ਕਹਿ ਲਈਏ ਵੀ ਖੈਂਦੀ ਪੂਛ ਆ। ਆਹ ਫੇਸ ਕੁਆਲਿਟੀ ਵੇਖੋ, ਸਿੰਗਾਂ ਦੀ ਬਣਤਰ ਵੀ ਸਾਰੇ ਪਾਸਿਓਂ ਪੂਰੀ ਆ, ਠੀਕ ਆ ਜੀ। ਫੇਸ ਕੁਆਲਿਟੀ ਸਿੰਗਾਂ ਦੀ ਗੱਲ ਕਰ ਲਈਏ ਚਾਹੇ ਪੂਛ ਤੱਕ, ਹਵਾਨਾ ਦੇ ਵਾ ਜਿਹੜਾ ਆ ਬਿਲਕੁਲ ਆ ਵੇਖੋ ਜੀ, ਠੀਕ ਆ। ਲੰਬਾਈ ਦੇ ਵਿੱਚ ਥਣ ਬੇਸ਼ੱਕ ਦੋਸਤੋ ਲੰਬਾਈ ਦੇ ਵਿੱਚ ਆ, ਲੰਬੇ ਥਣ ਨੇ। ਦੁੱਧ 5 ਕਿਲੋ ਕੋਈ ਵੀਰਾਂ ਦੀ ਤਸੱਲੀ ਦੋ ਟਾਈਮ ਕਰ ਲੈ ਚੋ ਕੇ, ਠੀਕ ਆ। ਤੇ ਦੋਵੇਂ ਟਾਈਮ ਜਿਹੜੀ ਆ ਦੋਵੇਂ ਡੰਗ ਪਹਾੜੇ ਤੇ ਜਿਹੜੀ ਆ ਚਵਾਈ ਕੀਤੀ ਜਾਂਦੀ ਆ ਪਹਾੜੇ ਚਾਟ ਤੇ। ਸੋ 3 ਮਹੀਨੇ ਦੀ ਗੱਭਣ ਚੈੱਕ ਪਾਸ ਆ, ਕੋਈ ਵੀਰ ਆਵੇ ਆਪਦਾ ਡਾਕਟਰ ਸਾਹਿਬ ਤੋਂ ਤੁਸੀਂ ਤਸੱਲੀ ਆ ਆਪਣੇ ਬਿਲਕੁਲ ਸੋਚ ਸਮਝ ਦੇ ਨਾਲ ਤਸੱਲੀ ਕਰਵਾ ਸਕਦਾ ਕੋਈ ਵੀਰ। ਅੱਗੋਂ ਬਾਈ ਜੋਗੇ ਦੀਪੇ ਬਾਈ ਆਪਾਂ ਤਸੱਲੀ ਪੂਰੀ ਕਰਵਾ ਲਈ ਸੀ ਗੱਭਣ ਚੈੱਕ ਪਾਸ ਦੀ।
ਪੂਰੀ ਤਸੱਲੀ ਕਰਾਵਾਂਗੇ ਜੀ ਆਪਾਂ ਵੀ, ਆਪਾਂ ਚੈੱਕ ਕਰਾ ਕੇ ਲਿਆਂਦੀ ਆ।
ਆਪਾਂ ਚੈੱਕ ਕਰਾ ਕੇ ਲਿਆਂਦੀ ਆ, ਅੱਗੋਂ ਅਗਲੇ ਦੀ ਚੈੱਕ ਕਰਾ ਕੇ ਖਰੇ ਜੀ।
ਹਾਂਜੀ,
ਖੜੇ।
ਹਾਂਜੀ
ਜਾਂ ਮਤਲਬ ਕਿ ਜਿਹੜੇ ਡਾਕਟਰ ਸਾਹਿਬ ਤੋਂ ਤੁਸੀਂ ਕਰਵਾਈ ਆ,
ਹਾਂ ਹਾਂਜੀ,
ਹਾਂਜੀ ਹਾਂਜੀ,
ਚਲੋ ਇੱਕ ਉਹ ਵੀ ਰਿਸਪੌਂਸਿਬਿਲਟੀ ਹੁੰਦੀ ਉਹਨਾਂ ਦੇ ਵੀ, ਚਲੋ ਉਹਨਾਂ ਨੇ ਇੱਕ ਵਾਰੀ ਕਰ ਲਈ ਤੇ ਉਹ ਵੀ ਕਹਾ ਸਕਦੇ ਹੋ ਤੁਸੀਂ, ਉਹਨਾਂ ਤੋਂ ਪੁੱਛ ਸਕਦੇ।
ਕੋਈ ਗੱਲ ਨਹੀਂ, ਸਰਕਾਰੀ ਡਾਕਟਰ ਹੈ ਜੀ ਉਹ, ਇੱਧਰ ਦੇ ਇਲਾਕੇ ਦਾ ਮੰਨਿਆ ਵਾ, ਉਹ ਤੋਂ ਘਵਾ ਵੀ ਦਵਾਂਗੇ।
ਹਾਂਜੀ ਠੀਕ ਆ ਜੀ, ਬਿਲਕੁਲ
ਬਾਕੀ ਜੇ ਕਿਸੇ ਨੇ ਤਸੱਲੀ ਕਰਨੀ ਆਪਣੀ ਤਸੱਲੀ ਕਰੇ ਜਿਸ ਤਰ੍ਹਾਂ
ਤਸੱਲੀ ਵੀ ਕਰਕੇ
ਠੀਕ ਆ ਜੀ।
ਮਰਜ਼ੀ ਜੀ। ਹਾਂਜੀ,
ਸੋ ਬਾਕੀ ਸਿਵਲ ਡਾਕਟਰ ਨੇ ਦੋਸਤੋ ਜਿਨ੍ਹਾਂ ਨੇ ਚੈੱਕ ਕੀਤੀ ਆ, ਰਿਸਪੌਂਸੀਬਲ ਨੇ ਆਪ ਖੁਦ, ਇਸ ਕਰਕੇ ਮੇਰਾ ਵੀਰ ਤੁਸੀਂ ਜੇਕਰ ਨਹੀਂ ਵੀ ਚੈੱਕ ਕਰਾਉਣੀ ਤੇ ਉਸ ਡਾਕਟਰ ਸਾਹਿਬ ਨਾਲ ਗੱਲ ਵੀ ਕਰ ਸਕਦੇ ਜੇ। ਦੁਬਾਰਾ ਮੇਰਾ ਕਹਿਣ ਦਾ ਮਤਲਬ ਦੋਸਤੋ ਵਾਰ-ਵਾਰ ਹੱਥ ਪਾਉਣ ਦਾ ਜਿਹੜਾ ਹੋ ਜਾਂਦਾ, ਇਸ ਕਰਕੇ ਆ ਇੱਕ ਵਾਰੀ ਚੈੱਕ ਵੀਰ ਉਹਨਾਂ ਨੇ ਆਪਣੀ ਹੱਥੀਂ ਕਰਾਈ। ਤੇ ਜੋਗੇ ਬਾਈ ਚਵਾਪ ਸਮਾਜ ਦਾ ਵੀ ਓਕੇ?
ਵਧੀਆ ਜੀ, ਵਧੀਆ ਜੀ ਸਾਰਾ ਹੀ।
ਓਕੇ ਓਕੇ ਜੀ।
ਠੀਕ ਆ ਵੀਰ। ਤੇ 5 ਕਿਲੋ ਪੂਰੀਆਂ ਧਾਰਾਂ ਹਾਜ਼ਰ।
ਹਾਂਜੀ, 5 ਕਿਲੋ ਜੀ।
ਹਾਂਜੀ ਹਾਂਜੀ।
ਤੇ ਕੀ ਮੁੱਲ ਕਰਾਂਗੇ?
ਮੁੱਲ ਜੀ ਇਹਦਾ 50,000 ਮੰਗਦੇ ਆ, 48 ਦੀ ਦੇ ਦਾਂਗੇ ਜੀ।
ਹਾਂ, 48,000 ਦੀ।
ਹਾਂਜੀ।
ਲਓ ਵੀ ਦੋਸਤੋ, 48,000 ਦੀ ਜਿਹੜੀ ਆ ਤੁਹਾਨੂੰ ਇਹ ਮੱਝ ਮਿਲ ਜੂਗੀ। ਚੁਆ ਪਸਮਾ ਇੱਕ ਨੰਬਰ ਆ, ਬਾਕੀ ਥਣ ਚੱਡਾ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਅੱਗੇ ਤੀਜੇ ਸੂਬੇ ਲਈ ਗੱਭ ਆ, ਬਿਲਕੁਲ ਆਸ ਹੁੰਦੀ ਹੈ ਵੀ ਦੋਸਤੋ ਘੱਟੋ ਘੱਟ ਵੀ ਕੋਈ 6-7 ਮਹੀਨੇ ਪਸ਼ੂ ਸਾਂਭ ਕੇ ਵੀ ਬਿਲਕੁਲ ਜਿਹੜੀ ਆ ਤਾਜ਼ੀ ਸੂਪ ਹੋਊਗੀ ਸਾਡੇ ਕੋਲ, ਇਹ ਇੱਕ ਆਸ ਹੁੰਦੀ ਹੈ ਪਸ਼ੂ ਦੀ, ਠੀਕ ਆ ਜੀ। ਗੱਭਣ ਤੇ ਤੋਕੜ ਬਹੁਤੇ ਵੀਰ ਡਿਮਾਂਡ ਕਰਦੇ ਆ, ਸੋ ਉਹਨਾਂ ਵੀਰਾਂ ਲਈ ਖਾਸ ਤੌਰ ਤੇ ਇਹ ਚੀਜ਼ ਆ, ਆਪਦੀ ਨਰਕ ਪਰਖ ਕਰ ਲਿਓ, ਠੀਕ ਆ।
ਕਿੰਨੇ ਸੂਏ?
ਇੱਕ ਵੱਡੇ ਕੱਦ ਕਾਠ ਦੀ ਜਿਹੜੀ ਅਗਲੀ ਦੋਸਤੋ ਵੱਛੀ ਤੁਹਾਨੂੰ ਦਿਖਾਉਣੀ ਹੈ, ਵੱਡੇ ਕੱਦ ਕਾਠ ਦੀ ਹੈ ਭਾਈ, ਦੀਪੇ ਦੇ ਬਿਲਕੁਲ ਬਰਾਬਰ ਦਾ ਕੱਦ ਆ।
ਛਿੱਗੀ ਵੱਛੀ ਆ ਜੀ ਇਹ।
6 ਦੰਦ ਜੀ।
ਹਾਂਜੀ, ਤੇ ਸੀਲ ਬਹੁਤ ਜ਼ਿਆਦੀ।
ਲਓ ਜੀ, ਠੰਡੀ ਧੀਰੀ ਆ ਦੋਸਤੋ, ਸੀਲ ਸਾਊ ਤੁਸੀਂ ਆਪ ਹੀ ਦੇਖ ਲਓ ਵੀ 6 ਦੰਦ ਮੂੰਹੋਂ ਆ, ਪਹਿਲਾ ਸੂਆ, ਪਹਿਲਾ ਸੂਈ ਹੋਊਗੀ ਨਾ ਜੀ।
ਪਹਿਲਾ ਪਹਿਲਾ ਸੂਆ ਜੀ।
ਆਹ ਦੇਖੋ, ਆਹ ਅੱਛਾ, ਤੇ ਪਹਿਲਣ ਸੂਈ ਹੈ ਦੀਪੇ ਭਾਈ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਵੰਗਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ। ਇਹਨੂੰ ਭਾਜੀ ਆਵੇ 10-12 ਦਿਨ ਹੋ ਗਏ ਸੂਈ ਨੂੰ।
ਲਓ ਜੀ, ਮਗਰ ਬੱਚਾ, ਮਗਰ ਬੱਚਾ ਦੋਸਤੋ, ਇਹਦੇ ਥੱਲੇ ਬੱਚਾ ਜਿਹੜਾ ਬੱਚਾ ਹੈ ਮੇਲ ਕਾ।
ਹਾਂਜੀ, ਮਗਰ ਬੱਚਾ।
ਆਹ ਲਓ ਜੀ, ਠੀਕ ਹੈ ਜੀ। ਲੱਤਾਂ ਦੇਖੀਏ ਦੋਸਤੋ, ਬਿਲਕੁਲ ਲੰਬਾਈ ਹੈ, ਠੀਕ ਹੈ ਜੀ। ਲੰਬਾਈ ਦੇ ਵਿੱਚ ਲੱਤਾਂ ਨੇ, ਕਿਉਂਕਿ ਕਾਠੀ ਜਿਹੜੀ ਉੱਚੀ ਆ ਤੇ ਹਾਈਟ ਸੋਹਣੀ ਆ, ਠੀਕ ਹੈ ਜੀ। ਬੇਲ ਬੂਲ ਵੀ ਸੋਹਣੀ ਆ, ਬਿਲਕੁਲ ਪਹਿਲਾ ਸੂਆ ਸੂਈ ਆ, ਨਵੀਂ ਬੱਚੀ। ਆਹ ਦੇਖੋ,
ਬਾਹਰ ਨਾ ਕੱਢੀ, ਇੱਥੇ ਵਿਖਾ ਦੇ।
ਆਹ ਦੇਖੋ ਜੀ, ਉਹ ਅਗਲਾ ਬੱਚਾ ਹੈ ਨਾ ਜੀ, ਅਗਲਾ ਬੱਚਾ ਜਿਹੜਾ ਮੇਲ ਕਾਫ ਦੋਸਤੋ ਇਸ ਵੈੜ ਦਾ, ਠੀਕ ਆ, ਬਿਲਕੁਲ ਬਲੈਕ ਰੰਗ ਦੇ ਵਿੱਚ ਆ।
ਹਾਂਜੀ, ਅਗਲਾ ਬੱਚਾ।
ਤੇ ਆਹ ਤੁਸੀਂ ਫੇਸ ਕੁਆਲਿਟੀ ਵੇਖੋ। ਆਹ ਦੁੱਧ ਕਿੰਨਾ ਹੋਣਾ ਆਪਾਂ ਚਵਾ ਦਾਂਗੇ ਜੀ?
ਦੁੱਧ ਭਾਜੀ ਇਹ ਥੱਲੇ 12 ਕਿਲੋ, ਆਪਾਂ 10 ਕਿਲੋ ਦੀ ਗਾਰੰਟੀ ਦਵਾਂਗੇ ਜੀ।
ਹੈ ਵੈਸੇ 12 ਹੈ।
ਹਾਂਜੀ,
ਵੀਰ ਜੀ, ਇਹ ਨਾ ਜਿੰਨਾ ਕੋ ਆਈ ਆ, ਇਹ ਉਹਨਾਂ 14 ਕਿਲੋ ਚੋਂਦੇ ਰਹੇ ਆ, ਉਹ ਵੀਰ ਚਲੇਗਾ ਬਾਹਰ, ਤੇ ਦੁੱਧ ਤੇ ਹੁਣ ਇਸ ਟਾਈਮ 12 ਕਿਲੋ ਦੇ ਲਗਭਗ ਹੈਗਾ, ਪਰ 10 ਕਿਲੋ ਦੀ ਗਰੰਟੀ ਆਪਣੀ।
ਹਾਂ, ਅੱਛਾ, ਹਾਂ, 10 ਕਿਲੋ ਦੀ, ਠੀਕ
ਹਾਂਜੀ, ਤੇ ਗਾੜੀ ਕੋਈ ਖੜੇ ਤੇ 14 ਕਿਲੋ ਦੇ ਵੀ ਸਕਦੀ, ਪਰ ਆਪਾਂ ਜਿਹੜਾ ਮੁੱਲ ਆ, ਮੁੱਲ ਆਪਾਂ 10 ਕਿਲੋ ਦਾ ਹੀ ਲੈਣਾ ਜੀ।
ਸਹੀ ਆ।
ਹਾਂਜੀ,
ਤੇ ਸੂਈ ਨੂੰ ਆਪਣੇ ਜੋਗੇ ਭਾਈ ਕਿੰਨੇ ਦਿਨ ਦੱਸੇ ਆ?
10 ਦਿਨ ਹੋ ਗਏ ਸੂਈ ਨੂੰ, 10 ਤੋਂ
10 ਦਿਨ ਹੋ ਗਏ।
10-12 ਦਿਨ ਹੋ ਗਏ। ਉਹ ਬੱਚਾ ਹੋਇਆ ਜੀ।
15 ਦਿਨ ਹੋ ਗਏ ਹੋਣਗੇ ਇੱਥੇ।
ਲਓ ਜੀ, 10 ਕੁ ਦਿਨ ਦਾ ਆਹ ਬੱਚਾ ਦੇਖ ਲਓ ਮੇਰਾ ਵੀਰ।
ਹਾਂ,
ਬਾਅਦ ਦੇ ਵਿੱਚ ਕਈ ਵਾਰ ਜ਼ਿਕਰ ਕਰਦੇ ਬੱਚਾ ਨਹੀਂ ਦਿਖਾਇਆ ਜਾਂਦਾ ਗਾ ਕਈ ਵਾਰ ਦੋਸਤੋ, ਠੀਕ ਆ ਜੀ, ਤੇ ਭੁੱਲ ਜਾਈਦਾ। ਬਾਕੀ ਆਹ ਬੱਚਾ ਹੈਗਾ, ਠੀਕ ਆ, ਮਗਰ। ਸੋ ਆਪਦਾ ਵੀਰ ਕੋਈ ਤਸੱਲੀ ਕਰ ਲੇ 10 ਕਿਲੋ ਦੁੱਧ ਮੰਨ ਕੇ। ਤੇ ਜੋਗੇ ਬਾਈ ਕਿੰਨਾ ਕੁ ਮੁੱਲ ਲੈਣ ਦੇਣ ਫਿਰ ਇਹਦਾ?
ਮੁੱਲ ਜੀ ਇੱਕ ਤਾਂ ਹੈਗੀ ਛਿੱਗੀ ਜੇ ਪਹਿਲਣ ਜੇ, ਤੇ ਮੁੱਲ ਇਹਦਾ ਕਰਦੇ ਆਪਾਂ 35,000, 32 ਦੀ ਹਾਂ ਨਾ ਦੇ ਦਾਂਗੇ ਜੀ, ਛੋਟ ਛੱਪਾ ਕਰ ਦਾਂਗੇ।
ਹਾਂਜੀ, 32 ਦੀ, 32 ਚੋਂ, ਠੀਕ ਹੈ ਜੀ।
ਹਾਂਜੀ,
ਲਓ ਜੀ, 32,000 ਦੇ ਵਿੱਚੋਂ ਦੋਸਤੋ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ। ਦੁੱਧ ਕਿਉਂਕਿ ਤਾਜ਼ੀ ਆ, ਠੀਕ ਹੈ, ਦੁੱਧ ਤੁਸੀਂ ਅੱਗੇ ਜਿੰਨੀ ਖੇਚਲ ਕਰ ਲਓਗੇ ਓਨਾ ਦੁੱਧ ਲੈ ਸਕਦੇ। 12 ਦਾ ਬੇਸ਼ੱਕ ਦੋਸਤੋ 13 ਵੀ ਲੈ ਸਕਦੇ, 14 ਵੀ ਲੈ ਸਕਦੇ।
ਬਾਕੀ ਸੀਲ ਬੜੀ ਆ ਜੀ।
ਫਿਲਹਾਲ 10 ਕਿਲੋ ਤੁਸੀਂ ਆਪਦੀ ਤਸੱਲੀ ਕਰ ਲਿਓ ਲੀਟਰ ਮਾਰ ਕੇ, ਠੀਕ ਆ, ਇਸ ਕਰੋ। ਤੇ ਸੀਲ ਆ, ਠੰਡੀ ਧੀਰੀ ਆ, ਬਿਲਕੁਲ ਜਿਹੜੀ ਦੋਸਤੋ ਠੰਡੀ ਧੀਰੀ। ਇਸ ਤੋਂ ਬਾਅਦ ਇੱਕ ਅਗਲੀ ਜਿਹੜੀ ਆ ਦੋਸਤੋ ਗੋਰੀ ਵੈੜ ਤੁਹਾਨੂੰ ਦਿਖਾਉਣੇ ਆ, ਠੀਕ ਆ, ਗ੍ਰੇ ਕਲਰ ਦੇ ਵਿੱਚ ਆ, ਹਾਈਟ ਮੀਡੀਅਮ ਹਾਈਟ ਆ, ਪਰ ਪਲੀ ਪੁਲੀ ਪੂਰੀ ਆ, ਸੰਭੀ ਸੁੰਭੀ ਤੁਸੀਂ ਆਪ ਦੇਖ ਲਓ, ਠੀਕ ਆ, ਜਿੰਨੀ ਆ ਸੋਹਣੀ ਆ। ਆਹ ਵੇਖੋ, ਅੱਛਾ, ਇਹ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਜੀ।
ਦੂਜਾ ਸੂਆ ਜੀ।
ਦੂਜਾ ਨੇ।
ਹਾਂਜੀ।
ਇਹਨੂੰ ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਦਾ ਬੱਚਾ ਉਹ
ਆਵੇ 10 12 ਜੀ।
ਮਗਰ 10 ਤੋਂ 15 ਏਰੀਆ ਹੈ ਜੀ।
10-12 ਦਿਨ ਤੋਂ 15 ਦਿਨ ਹੋ ਗਏ ਹੋਣਗੇ ਵੱਧ ਤੋਂ ਵੱਧ। ਹਾਂਜੀ
ਹਾਂਜੀ ਹਾਂਜੀ,
ਮਗਰ ਇਹਦੇ ਬੱਚਾ
ਹਾਂਜੀ।
ਬੱਚਾ ਆ ਗਿਆ ਜੀ।
ਆਪ ਇਹ ਸੂਆ ਦੂਜਾ ਸੂਈ।
ਹਾਂਜੀ, ਦੂਜਾ।
ਲਓ ਜੀ, ਦੂਜਾ ਸੂਆ ਦੋਸਤੋ, 15 ਦਿਨਾਂ ਦੀ ਸੂਈ ਆ। ਬਿਲਕੁਲ ਗ੍ਰੇ ਕਲਰ ਆ, ਠੀਕ ਆ ਜੀ, ਲਾਈਟ ਗ੍ਰੇ ਆ, ਡਬਲ ਸ਼ੇਡਡ ਆ, ਗ੍ਰੇ ਤੇ ਵਾਈਟ ਦਾ ਥੋੜਾ ਕੰਬੀਨੇਸ਼ਨ ਜਿਹਾ ਹੈਗਾ, ਠੀਕ ਆ। ਸੋ ਬੈੜ ਬਾਕੀ ਤੁਸੀਂ ਦੇਖ ਲਓ। ਤੇ ਕ੍ਰਾਸ ਪਾਣ ਦੇ ਵਿੱਚ 15 ਦਿਨਾਂ ਦੀ ਸੂਈ ਆ। ਮਗਰ ਜਿਹੜਾ ਥੱਲੇ ਬੱਚਾ ਮੇਲ ਕਾਫ ਵੱਛਾ, ਵੱਛਾ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ ਜੀ, ਆਪਦੇ ਬੱਚੇ ਦੇ ਕੋਲ ਬਿਲਕੁਲ ਪਸ਼ੂ ਖੜ ਗਿਆ, ਆਹ ਦੇਖੋ, ਠੀਕ ਆ।
ਬਾਕੀ ਚਵਾਈ ਬਹੁਤ ਜ਼ਿਆਦੀ ਭਾਈ ਡਾਢੀ ਲੱਗੀ ਇਹਨੂੰ।
ਅੱਛਾ ਜੀ, ਲਓ ਜੀ,
ਹਾਂਜੀ, ਨੋਕ ਵਾਲਾ ਥਣ ਲੱਗਾ ਇਹਨੂੰ।
ਠੀਕ ਆ। ਅੱਛਾ ਵੀਰ ਜੋਗੇ, ਇਹਦੇ ਥੱਲੇ ਹੁਣ ਕਿੰਨਾ ਦੁੱਧ ਚਵਾ ਦਾਂਗੇ ਘਰੋਂ?
ਦੁੱਧ ਹੁਣ ਇਸ ਟਾਈਮ 8 ਕਿਲੋ ਚਵਾ ਕੇ ਦਵਾਂਗੇ ਜੀ।
8 ਕਿਲੋ,
ਹਾਂਜੀ, ਕੰਡੇ ਵਾਲਾ 8 ਕਿਲੋ
ਹਾਂਜੀ
ਠੀਕ ਹੈ ਜੀ।
ਹਾਂਜੀ। ਤੇ ਚਵਾਈ ਦੀ ਬਹੁਤ ਜ਼ਿਆਦਾ ਚੰਗੀ ਤੇ ਸੀਲ ਸਲਾਗੀ ਵੀ ਇੰਨੀ ਆ, ਭਾਵੇਂ ਅੱਗੋਂ ਪਿੱਛੋਂ ਵੀ ਚੋਣੀ ਹੋਵੇ, ਜਦੋਂ ਮਰਜ਼ੀ ਚੋਲੋ, ਬਹੁਤ ਜ਼ਿਆਦਾ ਚੰਗੀ ਆ, ਠੰਡੀ ਧੀਰੀ ਆ ਤੇ ਬਾਕੀ ਚਵਾ ਵਧੀਆ ਜੀ।
ਚਵਾ ਪਸਮਾ ਦੋਵੇਂ ਟਾਈਮ? ਹਾਂਜੀ ਹਾਂਜੀ ਹਾਂਜੀ,
ਥਣ ਵਿਖਾ ਦਿਓ।
ਥਣ ਵਿਖਾ ਦਿਓ।
ਠੀਕ ਹੈ ਜੀ। ਲਓ ਜੀ, ਸੋ ਆਹ ਲਓ ਜੀ, ਠੀਕ ਹੈ ਜੀ।
ਲੈ ਲੈ ਚੱਲ।
ਲੰਬਾਈ ਦੇ ਵਿੱਚ ਪੂਰਾ ਥਾਣਾ ਦੋਸਤੋ, ਠੀਕ ਆ, ਮੁੱਠੀ ਥਾਣਾ, ਚਾਰੇ ਥਾਣਾ ਤੁਸੀਂ ਵੇਖ ਸਕਦੇ ਹੋ, ਰੁੱਗ ਰੁੱਗ ਥਾਣਾ, ਠੀਕ ਆ ਜੀ। ਚਾਰੇ ਥਾਣਾ ਸਪੇਸ ਵਿੱਚ ਚੱਪਾ ਚੱਪਾ ਸਪੇਸ ਆ 4-4 ਇੰਚ ਦੀ। ਤੇ 8 ਕਿਲੋ ਜਿਹੜੀਆਂ ਧਾਰਾਂ ਦੋਸਤੋ ਮੌਜੂਦ ਨੇ 15 ਦਿਨਾਂ ਦੀ ਸੂਈ ਥੱਲੇ, ਠੀਕ ਆ। ਦੁੱਧ ਵੀ ਤਕਰੀਬਨ ਇਹਨਾਂ ਜਿਹੜੀਆਂ ਵਹਿੜਾਂ ਦਾ ਦੋਸਤੋ ਬਿਲਕੁਲ ਇੱਕ ਮੱਝਾਂ ਵਾਲਾ, ਆਪਾਂ ਕਹਿੰਦੇ ਵੀ ਮੱਝਾਂ ਵਾਲਾ ਦੁੱਧ ਹੁੰਦਾ। ਤੇ ਮੁੱਲ ਇਹਦਾ ਕੀ ਕਰਾਂਗੇ ਜੀ ਲੈਣ ਦੇਣ?
ਲੈਣ ਦੇਣ 25,000 ਦੀ ਦੇ ਦਾਂਗੇ ਜੀ, ਛੋਟ ਛੱਪਾ ਕਰ ਦਾਂਗੇ।
25,000 ਦੀ। ਹਾਂਜੀ
ਸੰਧੂ ਸਾਹਿਬ, ਇੱਕ ਹੋਰ ਗੱਲ ਹੈਗੀ, ਦੋਵੇਂ ਗਾਵਾਂ ਸੂਈਆਂ ਵਾ ਤੇ ਘਰਾਂ ਵਿੱਚੋਂ ਲਈਆਂ ਵਾ, ਤੇ ਕਿਸੇ ਵੇਲੇ ਹੁੰਦਾ ਵਾ ਕਿ ਬੱਚਾ ਲਾਇਆ ਉਹ ਜੇ, ਆਪਾਂ ਗਰੰਟੀ ਦੇ ਦਾਂਗੇ ਜੀ, ਘਰੋਂ ਫੋਨ ਕਰਾ ਦਾਂਗੇ ਜਿੰਨਾ ਕੋਲ ਲਈਆਂ ਵਾ, ਫੁੱਲ ਗਰੰਟੀ ਆਪਣੀ।
ਆ ਹਾਂਜੀ ਹਾਂ, ਸਹੀ ਹੈ ਜੀ, ਬਿਲਕੁਲ
ਜਿਹੜੀ ਚੀਜ਼ ਦੀ ਗਰੰਟੀ ਦਵਾਂਗੇ ਉਹ ਚੁੱਕਾਂਗੇ, ਜਿਹੜੀ ਚੀਜ਼ ਦੀ ਨਹੀਂ ਗਰੰਟੀ।
ਬਿਲਕੁਲ।
ਬਾਕੀ ਦੂਜਾ ਨੰਬਰ ਇਹ ਤੁਹਾਨੂੰ ਨਾਲ ਦੱਸ ਦਈਏ ਜੀ, ਆਪਣੇ ਕੋਲ ਜਿੰਨੇ ਜਾਨਵਰ ਹੈਗੇ ਆ, ਜਿਹੜੀ ਗਰੰਟੀ ਦੇਣ ਦਾ ਦੁੱਧ ਦੀ ਜੋ ਵੀ ਆ, ਉਹ ਇੱਥੇ ਚੈੱਕ ਕਰਕੇ ਖੜਨ ਆਪਣੇ ਕੋਲ।
ਹਾਂਜੀ ਹਾਂਜੀ, ਸਹੀ ਹੈ, ਬਿਲਕੁਲ।
ਘਰੇ ਖੜ ਕੇ ਮੁੜ ਕੇ ਆਖਣ ਜਾਂ ਦੁੱਧ ਨਹੀਂ ਦਿੰਦੇ ਜਾਂ ਪੱਠੇ ਨਹੀਂ ਖਾਂਦੀਆਂ ਜਾਂ ਕੋਈ ਗੱਲਬਾਤ, ਉਹ ਬਾਅਦ ਚ ਗੱਲਬਾਤ ਨਹੀਂ ਹੋਣੀ।
ਹਾਂਜੀ ਬਿਲਕੁਲ ਜੀ,
ਸਾਡੇ ਕੋਲ ਮੁੱਲ ਲਿਆਂਦਾ ਸਾਰਾ, ਤੇ ਜਿਹੜੀ ਚੀਜ਼ ਦੀ ਗਰੰਟੀ ਉਹ ਗਰੰਟੀ ਆ, ਜਿਹੜੀ
ਆਪਾਂ ਵੀ ਮੁੱਲ ਹੀ ਲਿਆਉਣੇ ਬਾਹਰੋਂ ਮਾਲ।
ਬਿਲਕੁਲ ਜੀ,
ਚੀਜ਼ ਦੀ ਨਹੀਂ ਗਰੰਟੀ ਉਹ ਨਹੀਂ ਗਰੰਟੀ।
ਸਹੀ ਹੈ,
ਇੱਥੋਂ ਡੰਗਰ ਚਲੇ ਗਿਆ, ਮੁੜ ਕੇ ਕੱਲ ਨੂੰ ਕਹਿਣ ਪੱਠੇ ਨਹੀਂ ਖਾਂਦਾ, ਚਾਹੇ ਦੁੱਧ ਘੱਟ ਆ, ਉਹਦੀ ਕੋਈ ਗਰੰਟੀ ਨਹੀਂ ਜੀ।
ਹਾਂਜੀ ਬਿਲਕੁਲ। ਲਓ ਵੀ ਦੋਸਤੋ, ਇਹ ਪਹਿਲਾਂ ਹੁੰਦਾ, ਠੀਕ ਹੈ ਜੀ, ਜ਼ਿਕਰ ਤਾਂ ਵਾਰ-ਵਾਰ ਕਰਦੇ ਆ।
ਹਾਂਜੀ, ਤਸੱਲੀ ਕਰਕੇ ਖੜਨ ਇੱਥੋਂ।
ਅੱਗੋਂ ਨਵਾਂ ਵਪਾਰ, ਬਿਲਕੁਲ ਕੰਮ ਜਿਹੜਾ ਦੋਸਤੋ ਵਪਾਰ ਦਾ, ਪਸ਼ੂ ਕੋਈ ਘੰਟਾ 2 ਘੰਟੇ ਆਏ ਆ, ਕੋਈ ਕੱਲ੍ਹ ਦਾ ਪਸ਼ੂ ਆਇਆ, ਕੋਈ ਪਰਸੋਂ ਦਾ ਆਇਆ, ਇਸ ਕਰਕੇ ਅੱਗੋਂ ਜਿਹੜਾ ਮੁੱਲ ਨਾਲ ਜਿਹੜਾ ਪਸ਼ੂ ਖਰੀਦਿਆ ਜਾਂਦਾ, ਅੱਗੋਂ ਤੁਸੀਂ ਵੀ ਮੁੱਲ ਭਰ ਕੇ ਖਰੀਦਣਾ। ਤਸੱਲੀ ਇਸ ਘਰੋਂ ਆ, ਪਹਿਲਾਂ ਨਰਕ ਪਰਖ ਕਰ ਲਓ, ਕਿਸੇ ਤਰ੍ਹਾਂ ਦਾ ਕੋਈ ਡਾਊਟ ਲੱਗਦਾ ਕਲੀਅਰ ਕਰ ਲਓ ਇਸ ਘਰੇ ਖੜ ਕੇ। ਤਸੱਲੀ ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ। ਉਸ ਤੋਂ ਬਾਅਦ ਕਿਉਂਕਿ ਸਾਹ ਵਾਲੀ ਚੀਜ਼ ਆਪਾਂ ਹਰ ਵਾਰ ਕਹਿੰਦੇ ਆ, ਗਾਂਹ ਜਾ ਕੇ ਜਿੱਦਾਂ ਵੀਰ ਨੇ ਕਿਹਾ ਨਾ
ਪੈਸੇ ਦੇਣੇ ਅਗਲੇ ਨੇ, ਕਿਤੇ ਵੀ ਇਹ ਨਹੀਂ ਵੀ ਸਾਡੇ ਕੋ ਕਿਤੇ ਵੀ ਕੋਈ ਡੰਗਰ ਲੈਂਦਾ ਆਪਣੀ ਤਸੱਲੀ ਕਰਕੇ ਲਵੇ ਪਹਿਲਾਂ, ਕਿਸੇ ਨੂੰ ਵੀ ਕੋਈ ਖਰਾਬ ਨਾ ਕਰੇ, ਪਹਿਲਾਂ ਸਾਈ ਪਾ ਕੇ ਮੁੜ ਕੇ ਆਖੇ ਨਹੀਂ ਉਹ ਜੇ ਕੰਮ ਬਾਅਦ ਚ ਵਾਲਾ ਕੰਮ ਨਾ ਕਰੇ, ਪਹਿਲਾਂ ਚੈੱਕ ਕਰਕੇ ਆਪਣੇ ਡੰਗਰ ਲੈਣ ਜੀ।
ਤਸੱਲੀ, ਬਿਲਕੁਲ ਸਹੀ ਹੈ ਜੀ, ਬਿਲਕੁਲ ਬਿਲਕੁਲ ਵੀਰ,
ਨਹੀਂ ਜੱਚਦਾ ਤੇ ਨਾ ਲੈਣ, ਉਹ ਨਹੀਂ ਕੋਈ ਗੱਲ।
ਬਿਲਕੁਲ।
ਹਾਂਜੀ।
ਤੇ ਇਸ ਤੋਂ ਬਾਅਦ ਬਾਈ ਜੋਗੇ, ਅਗਲੀ ਜਿਹੜੀ ਆਪਣੇ ਕੋਲ ਆਹ ਵੈੜ ਹੈਗੀ ਆ,
ਇਹ
ਗੱਭਣ ਆ ਗਈ ਹੈ ਜੀ।
ਇਹ ਗੱਭਣ ਆ ਜੀ।
ਗੱਭਣ ਹੈ ਜੀ। ਹਾਂਜੀ,
ਇਹ ਕਿੰਨਵਾਂ ਸੂਆ ਸੂਵੇਗੀ ਤੇ ਦੂਜਾ?
ਤੀਜਾ ਸੂਆ ਸੂਗੀ ਭਾਜੀ ਇਹ।
ਤੀਜਾ ਸੂਆ ਸੂਣੀ ਹੈ ਜੀ।
ਤੀਜਾ, ਤੀਜਾ, ਤੀਜਾ ਸੂਆ ਸੂ।
ਤੀਜਾ ਸੂਆ ਦੋਸਤੋ, ਬਲੈਕ ਰੰਗ ਦੇ ਵਿੱਚ ਆ, ਤੀਜਾ ਸੂਆ ਸੂਣੀ ਆ, ਦਿਨ ਲੈ ਜੂ ਹਜੇ ਹੈ।
ਅਜੇ 8 ਕੁ ਦਿਨ ਲੈ ਜੂਗੀ ਜੀ।
8 ਕੁ ਦਿਨ ਦਾ ਵੀਰਾਂ ਦਾ ਸਮਾਂ ਲੈ ਜੂ।
ਹਾਂਜੀ, 8 ਦਿਨ ਲੈ ਜੇ, 10 ਲੈ ਜੇ।
ਬਾਕੀ ਤੁਸੀਂ ਆਪ ਦੇਖ ਲਓ, ਪੂਰੀ ਗੁੰਦੀ ਪਈ ਆ ਦੋਸਤੋ, ਵਜਨ ਵਜਨ ਪੂਰਾ, ਹਾਈਟ ਕੱਦ ਉੱਚੀ ਆ ਪੂਰੀ, ਠੀਕ ਆ ਜੀ। ਕੋਈ ਮੀਡੀਅਮ ਜੀ ਜਾਂ ਸਮੱਧਰ ਜੀ ਹਾਈਟ ਨਹੀਂ ਭਰਾਵੋ, ਉੱਚੀ ਹਾਈਟ ਆ, ਜਿੰਨੀ ਵੀ ਆ ਉੱਚੀ ਹਾਈਟ ਆ। ਮੀਡੀਅਮ ਤੋਂ ਪਲੱਸ ਨੂੰ ਆਪਾਂ ਕਾਊਂਟ ਕਰ ਸਕਦੇ ਆ ਵੀ ਕੱਲ੍ਹ ਨੂੰ ਤੁਸੀਂ ਵੀ ਦੂਰੋਂ ਨੇੜਿਓਂ ਵੀਰਾਂ ਨੇ ਆਉਣਾ ਇੱਥੇ, ਵੀ ਇਹ ਨਹੀਂ ਹੈਗਾ ਵੀ ਛੋਟੀ ਜੀ ਦਰਮਿਆਨੀ ਜੀ ਹਾਈਟ ਆ, ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ, ਠੀਕ ਆ। 8 ਕੁ ਦਿਨ ਦਾ ਸਮਾਂ ਲੈ ਜੂਗੀ। ਤੀਜਾ ਸੂਆ ਦੋਸਤੋ ਇਸ ਵੈੜ ਨੇ ਸੂਣਾ। ਬਾਕੀ ਥਣ ਥੁਣ ਉਹਦਾ ਤਿੱਪ ਕੇ ਬਿਲਕੁਲ ਤਸੱਲੀ ਮੇਰਾ ਵੀਰ ਕਰ ਲਿਓ, ਕਿਉਂਕਿ ਗੱਭਣ ਪਸ਼ੂ ਆ, ਆਪਾਂ ਹਮੇਸ਼ਾ ਕਹਿੰਦੇ ਆ ਵੀ ਕੋਈ ਤਿੱਪ ਕੇ ਆ, ਕੋਈ 5 5 4 4 ਜਿਹੜਾ ਦੋਸਤੋ ਆਪਦਾ ਤਪਾਈ ਕਰਕੇ ਪਸ਼ੂ ਦੀ ਤਸੱਲੀ ਕੀਤੀ ਜਾਵੇ। ਆਹ ਵੇਖੋ ਫੇਸ ਕੁਆਲਿਟੀ, ਠੀਕ ਆ, ਲੈ ਜਾਓ ਜੀ। ਹਾਂਜੀ, ਠੀਕ ਆ, ਜਸਟ 8 ਕੁ ਦਿਨ ਹਜੇ ਦੋਸਤੋ ਪਏ ਆ ਸੂਣ ਦੇ ਵਿੱਚ, ਠੀਕ ਆ। 8 ਕੁ ਦਿਨ ਕੱਢ ਜਾਊਗੀ। 8 ਦੇ ਵੀ ਜੇਕਰ 10 ਵੀ ਕੱਢ ਗਈ ਤੇ ਬਹੁਤ ਵਧੀਆ ਗੱਲ ਆ। ਢਿੱਲ ਢੁੱਲ ਆ ਉਹਨਾਂ ਪਸ਼ੂ ਹੋਰ ਵਧੀਆ ਬਣ ਜਾਂਦਾ। ਘੱਟ ਕੇ ਪਸ਼ੂ ਸੂਣਾ ਮਾੜਾ, ਉੱਪਰ 2-4 ਦਿਨ ਉੱਪਰ ਦੋਸਤੋ ਜਿੰਨੀ ਉਮੀਦ ਹੁੰਦੀ ਹੈ ਵੀ ਉੱਪਰ ਦਿਨ ਪਸ਼ੂ ਜੇ 2-4 ਦਿਨ ਲੈ ਜੇ, ਕੋਈ ਜਿਹੜੀ ਦੋਸਤੋ ਨੁਕਸਾਨ ਵਾਲੀ ਗੱਲ ਨਹੀਂ ਗੀ, ਓਨਾ ਹੀ ਚੰਗਾ ਪਸ਼ੂ ਹੋਰ ਜਿਹੜਾ ਥੱਲਿਓਂ ਖਿੜ ਜਾਂਦਾ, ਠੀਕ ਆ।
ਗੋਇਆ ਕਰ
ਤੇ ਇਹਦਾ ਜੋਗੇ ਵੀਰ ਕੀ ਮੁੱਲ ਕੀ ਰਹੂਗਾ ਫਿਰ?
ਮੁੱਲ ਜੀ ਆਪਾਂ ਮੰਗਣ ਨੂੰ ਜੋ ਮਰਜ਼ੀ ਮੰਗੀਏ, 30 ਦੀ ਹਾਂ ਨਾ ਦੇ ਦਾਂਗੇ ਜੀ।
30,000 ਦੀ?
ਹਾਂਜੀ, ਜਿੱਦਾਂ ਕੋਈ ਆਈ ਹੈ, ਗਰੰਟੀਆਂ ਤੇ ਬੜੀਆਂ ਦਿੱਤੀਆਂ ਉਹਨਾਂ ਨੇ, ਪਰ ਆਪਾਂ ਕੋਈ ਗਰੰਟੀ ਨਹੀਂ ਦੇਣੀ।
ਹਾਂ ਜੀ,
ਹਾਂ, ਦੁੱਧ ਦੱਧ ਦੀਆਂ ਬੜੀਆਂ ਗਰੰਟੀਆਂ ਦਿੱਤੀਆਂ ਵਾ, ਕਿਉਂਕਿ ਆਪਾਂ ਗੱਭਣ ਆ, ਟਿੱਪ ਕੇ ਲਿਆਂਦੀ, ਟਿੱਪ ਕੇ ਆਪਾਂ ਦੇ ਦੇਣੀ ਆ ਜੀ।
ਗੱਬਣ ਪਹੂਗਾ।
ਬਿਲਕੁਲ।
ਹਾਂ, ਚੰਗੀ ਗਾਂ ਵਧੀਆ ਵਾ, ਬਣੂ ਬੁਣੂ ਚੰਗੀ ਬਹੁਤ ਬਣਨੀ ਆ।
ਤੇ ਤੇਪਣ ਤਾਂ ਬਿਲਕੁਲ ਸ਼ਹਿ ਸ਼ੂ ਤਾਂ ਇੱਕੋ ਜਿਹਾ ਨੀਰਾ।
ਸ਼ਹਿਰ ਸ਼ਹਿਰ ਇੱਕੋ ਜਿਹਾ।
ਸ਼ਾਇਦ ਸਾਰਾ ਇੱਕੋ ਜਿਹਾ ਬਿਲਕੁਲ ਤਸੱਲੀ ਆ।
ਠੀਕ ਹੈ ਜੀ,
ਤਿੱਪਰ ਕੋਈ ਆਵੇ ਤੇ ਜਿਹੜੀ ਗੱਲ ਕੋਈ ਹੋਊਗੀ ਉਹ ਨੁਕਸ ਪਹਿਲਾਂ ਦੱਸ ਦਾਂਗੇ। ਜੇ ਸਾਡੇ ਦੱਸੇ ਤੋਂ ਬਗੈਰ ਕੋਈ ਗਲਤ ਗੱਲ ਨਿਕਲੇ, ਅਸੀਂ ਕਿਰਾਇਆ ਵੀ ਦੇਵਾਂਗੇ ਉਹਨੂੰ ਜੀ ਆਏ ਦਾ।
ਹਾਂਜੀ ਹਾਂਜੀ, ਸਹੀ ਹੈ ਜੀ, ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਇਹ ਪਸ਼ੂ ਸੀਗੇ ਵੀਰ ਹੋਣ ਦੇ ਕੋਲ। ਇੱਕ ਲਾਸਟ ਦੇ ਵਿੱਚ ਇੱਕ ਤੁਹਾਨੂੰ ਝੋਟੀ ਦਿਖਾਉਣੀ ਆ, ਅਫਸਰ ਝੋਟੀ ਆ ਤੇ ਝੋਟੀ ਚੰਗੀ ਆ, ਠੀਕ ਆ ਜੀ। ਸੋ ਕਿਉਂਕਿ ਵਪਾਰ ਦਾ ਕੰਮ ਆ ਦੋਸਤੋ, ਪਸ਼ੂ ਕਈ ਵਾਰ ਹੁੰਦਾ ਵੀ ਵੀਰ 2 ਨੰਬਰ ਜੇ ਇੱਧਰ ਸੱਜੇ ਖੱਬੇ ਕਰ ਦਿੰਦੇ ਆ, ਪਰ ਜਿਹੜੀ ਇਹ ਝੋਟੀ ਆ ਕੋਈ ਵੀਰ ਸਾਂਭ ਲਊਗਾ, ਕੱਦ ਕਾਠ ਸੋਹਣਾ, ਸਿੰਗੀ ਸੁੰਗੀ ਬੜੀ ਪਿਆਰੀ ਆ, ਫੇਸ ਕੁਆਲਿਟੀ ਜਿਹੜੀ ਬਿਲਕੁਲ ਪਤਲਾ ਜਿਹਾ ਫੇਸ ਆ ਤੇ ਸਿੰਗੀ ਸੁੰਗੀ ਬਹੁਤ ਜ਼ਿਆਦਾ ਸੋਹਣੀ ਆ, ਪਤਲੇ ਪਿੰਡੇ ਦੀ ਆ। ਰੰਗ ਢੰਗ ਜਿਹੜਾ ਤੁਸੀਂ ਇਹ ਝੋਟੀ ਦਾ ਵੇਖ ਲਓ, ਕਈ ਵਾਰੀ ਨਾਰਮਲ ਦਰਮਿਆਨੇ ਘਰਾਂ ਦੇ ਵਿੱਚੋਂ ਪਸ਼ੂ ਨਿਕਲਦੇ ਆ ਤੇ ਸੇਵਾ ਸਾਂਭ ਘੱਟ ਹੁੰਦੀ ਆ। ਅੱਗੇ ਜਿਹੜਾ ਵੀਰ ਕੋਈ ਚਾਅ ਰੱਖਦਾ, ਸ਼ੌਂਕ ਰੱਖਦਾ, ਠੀਕ ਆ ਜੀ, ਉਸ ਵੀਰ ਦੇ ਲਈ ਖਾਸ ਤੌਰ ਤੇ ਵੀ ਜਿਹੜਾ ਹੱਥ ਹੁੱਥ ਮਾਰ ਲਿਆ ਤੁਸੀਂ 5-4 ਮਹੀਨਿਆਂ ਦੇ ਵਿੱਚ ਵਿੱਚ ਤੁਸੀਂ AI ਕਰਵਾ ਸਕਦੇ ਜੇ, ਇਹ ਤਾਂ ਗੱਲ ਤਾਂ ਪੱਕੀ ਆ। ਆਹ ਵੇਖੋ ਜੀ, ਫੇਸ ਕੁਆਲਿਟੀ ਵੇਖੋ, ਸਿੰਗੀ ਵੇਖੋ, ਥਣ ਥੁਣ ਤੁਹਾਨੂੰ ਪ੍ਰੋਪਰ ਖਿਲਾਰ ਕੇ ਤਸੱਲੀ ਨਾਲ ਦਿਖਾਉਣੇ। ਚਾਰ ਥਣ ਨੇ, ਚਾਰੇ ਥਣਾਂ ਦੀ ਵਿੱਥੀ ਬੁੱਥੀ ਦਿਖਾ ਦਾਂਗੇ, ਉਂਗਲ ਉਂਗਲ ਜਿੱਡਾ ਥਣ, ਠੀਕ ਆ ਜੀ। ਘੱਟੋ ਘੱਟ ਵੀ ਆਪਾਂ ਕਹਿ ਲਈਏ ਨਾ ਬਈ 1.5 1.5 2-2 ਇੰਚੀ ਦਾ ਜਿਹੜਾ ਥਣ ਹੈ ਲੰਬਾਈ ਦੇ ਵਿੱਚ ਆ ਵੇਖੋ।
ਆਹ ਕਰੋ ਚੈੱਕ ਜੀ, ਆਹ ਦੇਖੋ, ਆਹ ਦੇਖੋ, ਠੀਕ ਆ। ਥੋੜਾ ਜਿਹਾ ਦੀਪੇ ਮਾੜਾ ਖੋਲਿਓ, ਆਹ ਪੱਟਾਂ ਵਾਲਾ ਸੰਨ ਜਿਹਾ ਵਿਖਾ ਦਈਏ ਮਾੜਾ ਜਿਹਾ। ਆਹ ਦੇਖੋ, ਠੀਕ ਆ ਜੀ, ਆਹ ਦੇਖੋ ਜੀ, ਠੀਕ ਆ। ਆਹ ਥਣ ਨੇ ਦੋਸਤੋ, ਝੋਲੀ ਝਾਲੀ ਵੱਟ ਫੁੱਟ ਤੁਸੀਂ ਆਪ ਹੀ ਦੇਖ ਲਓ। ਤੇ ਕੱਟੀ ਚੰਗੀ ਆ, ਠੀਕ ਆ। ਤੇ ਟਾਈਮ ਕਿੰਨੇ ਕੁ ਦੀ ਹੋਊਗੀ ਜੋਗੇ ਬਾਈ ਸਮਾਂ?
ਖੀਰੀ ਆ ਜੀ।
ਅਜੇ ਖੀਰੀ ਜੇ।
ਖੀਰੀ ਆ, ਕੋਈ 2 ਸਾਲ ਦੇ ਨੇੜੇ ਤੇੜੇ ਵੀ ਹੋ ਸਕਦੀ ਨਾ।
ਹਾਂਜੀ, ਇੱਥੇ ਕੀ ਲਗਭਗ ਹੀ ਜੀ।
ਹਾਂਜੀ ਹਾਂਜੀ ਹਾਂਜੀ।
2 ਸਾਲ ਹਜੇ ਚਲੋ 2.5 ਸਾਲ ਤੇ ਨਹੀਂ ਪੁੱਜੀ ਕਿਉਂਕਿ ਦੋਂਦੀ ਨਹੀਂ ਹੋਏਗੀ, ਖੀਰੀ ਆ। ਤੇ ਅੱਗੇ ਕੋਈ 5-6 ਮਹੀਨੇ ਵੀਰ ਸਾਂਭ ਲਈ ਤੇ ਮੈਨੂੰ ਲੱਗਦਾ AI ਦੇ ਕਾਬਲ ਹੋ ਜਾਣੀ ਆ।
ਹਾਈਟ ਹੂਟ ਚੰਗੀ ਕੱਢੀ ਹੈ ਜੀ, ਹਾਈਟ ਚੰਗੀ ਆ।
ਹਾਈਟ ਹੂਟ ਚੰਗੀ ਆ। ਤੇ ਜੋਗੇ ਵੀਰ ਇਹਦਾ ਕੀ ਲੈਣ ਦੇਣ ਕਰਦਾ?
20,000 ਦੀ ਦੇ ਦਾਂਗੇ ਜੀ। ਹਾਂ ਨਾ।
20,000 ਦੀ ਵੀ ਹਾਂ ਨਾ ਵਾਲੀ ਗੱਲਬਾਤ ਹੀ ਆ।
ਹਾਂਜੀ
20,000 ਦੀ।
ਹਾਂਜੀ।
ਲਓ ਜੀ, 20,000 ਦੀ ਵੀਰਾਂ ਦੇ ਵੀ ਦੇ ਦਾਂਗੇ ਹਾਂ ਨਾ ਜਿਹੜੀ, ਠੀਕ ਆ। ਅੱਗੇ ਵੱਡੀਆਂ ਮੱਝਾਂ ਜਿਹੜੀਆਂ ਦੋਸਤੋ ਕਈ ਵਾਰ ਹੱਥ ਨਹੀਂ ਪਹੁੰਚਦਾ ਗਾ, ਠੀਕ ਆ ਜੀ, ਥੋੜ੍ਹਾ ਦਿੱਕਤ ਹੁੰਦੀ ਹੈ ਵੀ ਇੰਨੇ ਪੈਸੇ ਖਰਚ ਕਰਨੇ। ਜਿਹੜੇ ਵੀਰ ਨੇ ਪੱਠਾ ਡੱਕਾ ਹੈਗਾ, ਅਰੇਂਜਮੈਂਟ ਹੈਗਾ ਥੋੜ੍ਹਾ ਬਹੁਤਾ, ਉਹ ਨਾਲ ਇਹ ਕੱਟੀ ਝੋਟੀ ਜਿਹੜੀ ਪਾ ਸਕਦਾ। 20,000 ਦੇ ਵਿੱਚ ਆ, ਬਣੀ ਬੱਤਰੀ ਆ, ਛੋਟੀ ਜਿਹੀ ਕੱਟੀ ਪਾਲਣ ਦੀ ਲੋੜ ਨਹੀਂ ਕਿ ਏਡੀ ਕੱਟੀ ਝੋਟੀ ਜਿਹੜੀ ਦੋਸਤੋ ਬਣੀ ਬਣਾਈ ਮਿਲ ਜੂਗੀ ਤੁਹਾਨੂੰ। AI ਦੇ ਕਾਬਲ ਆ ਬਿਲਕੁਲ। ਅੱਗੇ ਥੋੜ੍ਹੀ ਜਿਹੀ ਖੇਚਲ ਕਰੂੰਗਾ ਜਿਹੜਾ ਵੀਰ ਕੋਈ ਵਿਟਾਮਿਨ ਜਿਹੜੇ ਦੋਸਤੋ ਮਲਟੀ ਵਿਟਾਮਿਨ ਕੋਈ ਦੇ ਲੂਗਾ, ਕੋਈ ਇਸ ਤਰ੍ਹਾਂ ਦੀ ਕੈਲਸ਼ੀਅਮ ਦੇ ਲੂਗਾ, ਥੋੜ੍ਹਾ ਜਿਹਾ ਕਾਰਵਾਈ ਕਰ ਲਾਂਗੇ ਤਾਂ ਬਿਲਕੁਲ ਲੱਗ ਜੂਗੀ ਤਨ ਪਤਨ। ਨੰਬਰ ਜੋਗੇ ਬਾਈ ਆਪਣੇ ਬੋਲ ਦਿਓ।
ਨੰਬਰ ਜੀ 94644 35330।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਆਪਣਾ ਦੀਪੇ ਬਾਈ?
62 838 ਤੇ 76 190।
ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਦੋਨੋਂ, ਪਿੰਡ ਡਾਲੇਕੇ ਤੋਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ। ਪਸ਼ੂ ਦਿਖਾਤੇ ਆ, ਐਨੀਮਲ ਜਿਹੜਾ ਪਸੰਦ ਆਊਗਾ ਦੋਸਤੋ ਤਸੱਲੀ ਨਰਕ ਪਰਖਾ ਤੁਸੀਂ ਪਿੰਡ ਪਹੁੰਚ ਕੇ ਕਰ ਲਿਓ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।